ਗੁਜ਼ਾਰਾਂ ਜੀ ਸਤਿਗੁਰੂ ਦੁਨੀਆ ਮਾਰਦੀ ਤਾਨੇ, ਗੁਜ਼ਾਰਾਂ ਜੀ ਸਤਿਗੁਰੂ ਦੁਨੀਆ ਮਾਰਦੀ ਤਾਨੇ।
ਝੱਟ ਕਿੱਥੇ
ਮਾਫੀ ਲੈ ਲਾ ਖਬਰਾਂ ਸਾਰਾ ਮੇਰਾ ਗਿਆ ਮਨਾ, ਰੱਬ ਮਿਲਦਾ ਹੈ ਕਿਸੇ
ਬਹਾਨੇ, ਝੱਟ ਕਿੱਥੇ ਗੁਜ਼ਾਰਾਂ ਜੀ ਸਤਿਗੁਰੂ ਦੁਨੀਆ ਮਾਰਦੀ ਤਾਨੇ, ਝੱਟ ਕਿੱਥੇ ਗੁਜ਼ਾਰਾਂ ਜੀ ਸਤਿਗੁਰੂ ਦੁਨੀਆ ਮਾਰਦੀ ਤਾਨੇ।
ਮਾਰ ਮਾਰ ਕੇ ਪੱਥਰ ਸ਼ਾਨ ਨੀ ਸ਼ੇਖ
ਸ਼ਾਹ ਲੱਖ ਦਾ ਮੱਥਾ ਖਿੱਚ ਕੇ ਨੇੜੇ ਕੀਤਾ। ਆਹਾ, ਲਾਓ ਲਾਓ, ਖਿੱਚ ਕੇ ਨੇੜੇ ਕਿਤੇ ਫੇਰ ਹੋ ਗਿਆ।
ਸੱਦ ਲੋ ਸਾਨੂੰ ਹਣ ਜ਼ਿਆਦਾ ਹੁੰਦਾ ਨੂੰ ਸੰਗ ਤੇ ਗੁਰਾਂ ਦੀ ਦੇ।
ਵਾਹ ਜੀ ਵਾਹ।
ਚੱਕ ਲੈ ਫੁੱਲ ਸਗਲੀ ਨੇ ਸੰਗ ਤੇ ਗੁਰਾਂ ਦੀ ਜੇ, ਤੇ ਜਿਹਦਾ ਲਾ ਤੇ ਸੀ ਹਿਰਦੇ ਵਿੱਚ
ਨਿਸ਼ਾਨੇ, ਝੱਟ ਕਿੱਥੇ ਗੁਜ਼ਾਰਾਂ ਜੀ ਸਤਿਗੁਰੂ ਦੁਨੀਆ ਮਾਰਦੀ ਤਾਨੇ, ਝੱਟ ਕਿੱਥੇ ਗੁਜ਼ਾਰਾਂ ਜੀ ਸਤਿਗੁਰੂ ਦੁਨੀਆ ਮਾਰਦੀ ਤਾਨੇ, ਝੱਟ ਕਿੱਥੇ ਗੁਜ਼ਾਰਾਂ ਜੀ ਸਤਿਗੁਰੂ ਦੁਨੀਆ ਮਾਰਦੀ ਤਾਨੇ।
ਓ ਫਰੀਦਾ ਕਾਲੇ ਮੈਂਡੇ ਕੱਪੜੇ, ਕਾਲਾ ਮੈਂਡਾ ਵੇਸ, ਜੀ ਗੁਣ ਹੈ ਭਰਿਆ ਮੈਂ ਫਿਰਾਂ, ਲੋਕ ਕਹੇ ਦਰਵੇਸ਼। ਉਹ ਦਰਵੇਸ਼ਾਂ ਦੇ ਹੁੰਦੇ ਡੂੰਘੇ ਜਰਾਨੇ,
ਝੱਟ ਕਿੱਥੇ ਗੁਜ਼ਾਰਾਂ ਜੀ ਸਤਿਗੁਰੂ ਦੁਨੀਆ ਮਾਰਦੀ ਤਾਨੇ, ਝੱਟ ਕਿੱਥੇ ਗੁਜ਼ਾਰਾਂ ਜੀ ਸਤਿਗੁਰੂ ਦੁਨੀਆ ਮਾਰਦੀ ਤਾਨੇ, ਝੱਟ ਕਿੱਥੇ ਗੁਜ਼ਾਰਾਂ ਜੀ ਸਤਿਗੁਰੂ ਦੁਨੀਆ ਮਾਰਦੀ ਤਾਨੇ।
ਮਨ ਮੱਕਾ ਤਨ ਮਸੀਤ ਕਰ ਲੈ, ਓ ਰੱਬ ਹੱਜ ਦੀਦਾਰ ਦਾ ਕਰ ਮੀਆਂ। ਓ ਪੰਜੇ ਵੈਰੀ ਬੰਦੇ ਨੂੰ ਵਰਾਨ ਕਰਦੇ, ਓ ਪੰਜਾਂ ਵੈਰੀਆਂ ਨੂੰ ਵਸ ਕਰ ਮੀਆਂ। ਓ ਮੋਮਨ ਸੋਈ ਜੋ ਮੋਮ ਤੋਂ ਨਰਮ ਹੋਵੇ, ਕਰੇ ਸਖਤੀਆਂ ਸਖਤ ਸਜ਼ਾ ਮੀਆਂ, ਏ ਲਾਉਂਦੇ ਗੁਰੂ ਨਿਸ਼ਾਨੇ।
ਝੱਟ ਕਿੱਥੇ ਗੁਜ਼ਾਰਾਂ ਜੀ ਸਤਿਗੁਰੂ ਦੁਨੀਆ ਮਾਰਦੀ ਤਾਨੇ, ਝੱਟ ਕਿੱਥੇ ਗੁਜ਼ਾਰਾਂ ਜੀ ਸਤਿਗੁਰੂ ਦੁਨੀਆ ਮਾਰਦੀ ਤਾਨੇ,
ਝੱਟ ਕਿੱਥੇ ਗੁਜ਼ਾਰਾਂ
ਜੀ ਸਤਿਗੁਰੂ ਦੁਨੀਆ ਮਾਰਦੀ ਤਾਨੇ।
ਤੇ ਰਹਿਣਗੇ ਬੇਪਰਵਾਹੀ ਦੇ ਮਾਲਕ ਦਾ ਦੇਣ ਦੇ ਸਕਦੇ ਨੀ, ਓਏ ਨਿੱਕੀ ਨਿੱਕੀ
ਕੱਤਾ ਲੋਗੜੀ ਦੀ
ਪੁੰਨੇ ਵਾਲਾ ਦਾ ਰਮਾਲ ਬਣਾਵਾ, ਨਿੱਕੀ ਨਿੱਕੀ ਕੱਤਾ ਲੋਗੜੀ ਪੁੰਨੇ ਵਾਲਾ ਦਾ ਰਮਾਲ ਬਣਾਵਾ, ਨਿੱਕੀ ਨਿੱਕੀ ਕੱਤਾ ਲੋਗੜੀ, ਪੋਨੇ ਵਾਲਿਆਂ ਦਾ ਰਮਾਲ ਬਣਾਵਾਂ। ਨਿੱਕੀ ਨਿੱਕੀ ਕੱਤਾਂ ਲੋਗੜੀ।
ਮਾਫੀਆਂ ਖੱਲੜੀ ਮੇਰੀ ਦੀ ਰੂਈ ਬਣ ਜੇ, ਸਵਾਸਾਂ ਦਾ ਤੰਦ ਬਣ ਜੇ, ਓਏ ਤੰਦ
ਸੱਚੇ ਦੇ ਨਾਮ
ਦੇ ਬਾਵਾਂ। ਨਿੱਕੀ ਨਿੱਕੀ ਕੱਤਾਂ ਲੋਗੜੀ, ਪੋਨੇ ਵਾਲਿਆਂ ਦਾ ਰਮਾਲ ਬਣਾਵਾਂ। ਨਿੱਕੀ ਨਿੱਕੀ ਕੱਤਾਂ ਲੋਗੜੀ, ਪੋਨੇ ਵਾਲਿਆਂ ਦਾ ਰਮਾਲ ਬਣਾਵਾਂ। ਨਿੱਕੀ ਨਿੱਕੀ ਕੱਤਾਂ ਲੋਗੜੀ।
ਤੇਰੇ ਮਾਫੀ ਲੈ ਲਾ ਖਬਰਾਂ ਸਾਰਾ ਪੁੰਨੇ ਛਾਜ ਗਰਾਵਾਂ ਵਾਲਿਆ।
ਵਾਹ ਭਾਈ ਵਾਹ।
ਓਏ ਮੈਂ ਤਾਂ ਓਏ ਪੋਨੇ ਵਾਲਿਆਂ ਤੋਂ ਸਾਰੀਆਂ
ਭੁੱਲਾਂ ਬਖਸ਼ਾਵਾਂ। ਨਿੱਕੀ ਨਿੱਕੀ ਕੱਤਾਂ ਲੋਗੜੀ, ਓਏ ਪੋਨੇ ਵਾਲਿਆਂ ਦਾ ਰਮਾਲ ਬਣਾਵਾਂ। ਨਿੱਕੀ ਨਿੱਕੀ ਕੱਤਾਂ ਲੋਗੜੀ, ਓਏ ਪੋਨੇ ਵਾਲਿਆਂ ਦਾ ਰਮਾਲ ਬਣਾਵਾਂ। ਨਿੱਕੀ ਨਿੱਕੀ ਕੱਤਾਂ ਲੋਗੜੀ।
ਬਾਬੇ ਕੁਰਸੀ ਵਾਲੇ ਮੇਰੇ ਵੀਰ ਨੂੰ ਆਖ ਦਿੰਦੇ ਸੀ।
ਬਿਲਕੁਲ ਸਹੀ ਗੱਲ ਆ।
ਚਾਲੀ ਅਰਬ ਤਾਕਤ ਹੈ ਵਿੱਚ ਐਸ ਮੁੱਠੀ ਦੇ, ਆਹਾ, ਤੇ ਰਹੇ ਵਿੱਚ ਸਾਦੇ ਕੱਪੜਿਆਂ ਦੇ। ਮੈਂ ਉਹਨਾਂ ਦੀ ਕਿਹੜੀ
ਕਿਹੜੀ ਸੇਵਾ ਸੁਣਾਵਾਂ। ਨਿੱਕੀ ਨਿੱਕੀ ਕੱਤਾਂ ਲੋਗੜੀ, ਪੋਨੇ ਵਾਲਿਆਂ ਦਾ ਰਮਾਲ ਬਣਾਵਾਂ। ਨਿੱਕੀ ਨਿੱਕੀ ਕੱਤਾਂ ਲੋਗੜੀ, ਪੋਨੇ ਵਾਲਿਆਂ ਦਾ ਰਮਾਲ ਬਣਾਵਾਂ। ਨਿੱਕੀ ਨਿੱਕੀ ਕੱਤਾਂ ਲੋਗੜੀ।
ਸਾਡੇ ਵਿੱਚ ਤਾਂ ਧਾਰਮੀਆਂ ਕੋਈ ਗੁਣ ਹੈ ਨੀ, ਕਿਰਪਾ ਤੇਰੀ ਵਿੱਚ ਸੰਗਤਾਂ ਦੇ ਧਰਮੀ ਸਤਿਗੁਰਾ।
ਜਿਹੜਾ ਦਿਲ ਆ ਸਾਰੇ ਬਣ ਜਾਣਗੇ।
ਅਰਜੀ ਤੇਰੇ ਦੇ ਵਿੱਚ
ਸਾਰਿਆਂ ਦਾ
ਪਾਵਾਂ। ਨਿੱਕੀ ਨਿੱਕੀ ਕੱਤਾਂ ਲੋਗੜੀ, ਪੋਨੇ ਵਾਲਿਆਂ ਦਾ ਰਮਾਲ ਬਣਾਵਾਂ। ਨਿੱਕੀ ਨਿੱਕੀ ਕੱਤਾਂ ਲੋਗੜੀ, ਪੋਨੇ ਵਾਲਿਆਂ ਦਾ ਰਮਾਲ ਬਣਾਵਾਂ।